ਇਹ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਉਹ ਲੱਗਦਾ ਹੈ, ਜਿਹਦੇ ਚ ਕਮਲਜੀਤ ਸਿੰਘ ਕਮਲ, ਸਾਡੇ ਜਿਹੜੇ ਇੱਥੇ ਦੇ ਇੰਚਾਰਜ ਨੇ ਪੰਜਾਬ ਕੇਸਰੀ ਗਰੁੱਪ ਦੇ, ਉਹਨਾਂ ਦੀ ਪੂਰੀ ਟੀਮ ਬਹੁਤ ਮਿਹਨਤ ਦੇ ਨਾਲ, ਬੜੇ ਲਗਨ ਦੇ ਨਾਲ ਇਸ ਕੈਂਪ ਦਾ ਆਯੋਜਨ ਕਰਦੇ ਨੇ।
ਮੀਡੀਆ ਵਾਲੇ ਮੇਰੇ ਭਰਾ ਅੱਜ ਪੰਜਾਬ ਕੇਸਰੀ ਆਫਿਸ ਖੰਨਾ ਦੇ ਵਿੱਚ ਪਹੁੰਚੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਇਹ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਉਹ ਲੱਗਦਾ ਹੈ, ਜਿਹਦੇ ਚ ਕਮਲਜੀਤ ਸਿੰਘ ਕਮਲ, ਸਾਡੇ ਜਿਹੜੇ ਇੱਥੇ ਦੇ ਇੰਚਾਰਜ ਨੇ ਪੰਜਾਬ ਕੇਸਰੀ ਗਰੁੱਪ ਦੇ, ਉਹਨਾਂ ਦੀ ਪੂਰੀ ਟੀਮ ਬਹੁਤ ਮਿਹਨਤ ਦੇ ਨਾਲ, ਬੜੇ ਲਗਨ ਦੇ ਨਾਲ ਇਸ ਕੈਂਪ ਦਾ ਆਯੋਜਨ ਕਰਦੇ ਨੇ, ਕਿਉਂਕਿ ਪੰਜਾਬ ਕੇਸਰੀ ਗਰੁੱਪ ਨੇ ਹਮੇਸ਼ਾ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਆਪਣੀ ਕੁਰਬਾਨੀ ਦਿੱਤੀ, ਆਪਣਾ ਖੂਨ ਡੋਲ੍ਹਿਆ। ਲਾਲਾ ਜਗਤ ਨਾਰਾਇਣ ਜੀ ਦੀ 44ਵੀਂ ਇਹ ਜਿਹੜੀ ਹੈ ਉਹ ਸ਼ਹਾਦਤ ਦਿਵਸ ਜਿਹੜਾ ਅਸੀਂ ਇੱਕ ਖੂਨਦਾਨ ਕੈਂਪ ਦੇ ਤੌਰ ਤੇ ਮਨਾ ਰਹੇ ਹਾਂ। ਔਰ ਮੈਂ ਅਪੀਲ ਵੀ ਕਰਦਾ ਸਾਰੇ ਆਪਣੇ ਖੰਨਾ ਨਿਵਾਸੀਆਂ ਨੂੰ ਕਿ ਵੱਧ ਚੜ੍ਹ ਕੇ ਇਸ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲਈਏ, ਤਾਂ ਜੋ ਜਿਸ ਮਕਸਦ ਦੇ ਲਈ ਇਹਨਾਂ ਸਾਡੇ ਮਹਾਨ ਜਿਹੜੇ ਸਾਡੇ ਇਹ ਆਗੂ ਹੋਏ ਨੇ, ਜਿਨ੍ਹਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਲਈ ਆਪਣਾ ਖੂਨ ਡੋਲ੍ਹਿਆ, ਸੋ ਉਹਨਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਅਸੀਂ ਦੇ ਸਕੀਏ ਕਿ ਇੱਕ ਮਨੁੱਖਤਾ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਈਏ। ਔਰ ਖੂਨਦਾਨ ਕਿਉਂਕਿ ਹਰੇਕ ਜਿਹੜਾ ਮਰੀਜ਼ ਆ ਉਹਦੀ ਲੋੜ ਹੈਗੀ ਆ, ਸੋ ਉਸ ਲੋੜ ਨੂੰ ਪੂਰੇ ਕਰਨ ਦੇ ਲਈ ਇਹ ਵਿਸ਼ਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ। ਔਰ ਇਸ ਪੂਰੇ ਸਾਲ ਦਾ, ਹਰ ਸਾਲ 'ਚ ਇਹ ਇੱਕ ਬੜਾ ਹੀ ਨਿਵੇਕਲਾ ਤੇ ਬਹੁਤ ਹੀ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਲੱਗਦਾ ਔਰ ਜਿਹਦੇ ਨਾਲ ਅਸੀਂ ਸਹੀ ਮਾਇਨਿਆਂ 'ਚ ਮਨੁੱਖਤਾ ਦੀ ਸੇਵਾ ਕਰ ਸਕਦੇ ਹਾਂ। ਕਿਉਂਕਿ ਪੰਜਾਬ ਕੇਸਰੀ ਗਰੁੱਪ ਨੇ ਆਪਣੀ ਕਲਮ ਦੇ ਨਾਲ ਵੀ ਬੜੀ ਨਿਡਰਤਾ ਦੇ ਨਾਲ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਆਪਣੀ ਕਲਮ ਚਲਾਈ ਹੈ। ਔਰ ਪੰਜਾਬ ਦੇ ਵਿੱਚ ਜਦੋਂ ਬਹੁਤ ਮਾੜੇ ਦੌਰ ਸੀਗਾ, ਬੜਾ ਇੱਥੇ ਅੱਤਵਾਦ ਸੀਗਾ, ਉਸ ਸਮੇਂ ਵੀ ਪੰਜਾਬ ਕੇਸਰੀ ਗਰੁੱਪ ਅੱਗੇ ਹੋ ਕੇ ਪੰਜਾਬ ਦੀ ਅਮਨ ਸ਼ਾਂਤੀ ਲਈ ਲੜਦਾ ਰਿਹਾ ਔਰ ਜਿਹਦੇ ਸਦਕਾ ਅੱਜ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ, ਪੰਜਾਬ ਤਰੱਕੀ ਕਰ ਰਿਹਾ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜਿਹੜੇ ਅਸੀਂ ਅਮਨ ਪਸੰਦ ਲੋਕ ਆ, ਜਿਹੜੇ ਪੰਜਾਬ ਦੀ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਆ, ਜਿਹੜੇ ਦੇਸ਼ ਦੀ ਏਕਤਾ ਅਖੰਡਤਾ ਦੇ ਵਿੱਚ ਵਿਸ਼ਵਾਸ ਕਰਨ ਵਾਲੇ ਅਸੀਂ ਲੋਕ ਆ, ਅਸੀਂ ਸਾਰੇ ਇਕੱਠੇ ਹੋ ਕੇ ਇਸ ਬਲੀਦਾਨ ਦਿਵਸ ਨੂੰ ਵੀ ਮਨਾਈਏ ਔਰ ਜਿਹੜਾ ਖੂਨਦਾਨ ਕੈਂਪ ਆ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਈਏ।
ਸਰ, ਇਹ ਕਿਹੜੀ ਜਗ੍ਹਾ ਤੇ ਲੱਗ ਰਿਹਾ, ਟਾਈਮਿੰਗ ਕੀ ਹੈ?
ਇਹ ਖੰਨੇ ਸ਼ਹਿਰ ਦੇ ਵਿੱਚ ਲੱਗ ਰਿਹਾ ਔਰ ਸਵੇਰ ਤੋਂ ਹੀ ਸ਼ੁਰੂ ਹੋ ਜਾਂਦਾ। ਸਵੇਰ ਤੋਂ ਸ਼ੁਰੂ ਹੋ ਕੇ ਜਦੋਂ ਤੱਕ ਜਿਹੜੇ, ਕਿਉਂਕਿ ਡਾਕਟਰ ਟੀਮ ਜਿਹੜੀ ਜਿਵੇਂ ਜਿਵੇਂ ਗਾਈਡ ਕਰਦੀ ਆ ਕਿ ਬਲੱਡ ਜਿਹੜਾ ਕਿੰਨਾ ਦੇਰ ਜਿਹੜਾ ਵਾ ਉਹ ਰੱਖਿਆ ਜਾ ਸਕਦਾ, ਸੁਰੱਖਿਅਤ ਰੱਖਿਆ ਜਾ ਸਕਦਾ, ਉਦੋਂ ਦੇਰ ਤੱਕ ਇਹ ਜਿਹੜਾ ਕੈਂਪ ਉਹ ਜਾਰੀ ਰਹੇ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਮੀਡੀਆ ਵਾਲੇ ਮੇਰੇ ਭਰਾ ਅੱਜ ਪੰਜਾਬ ਕੇਸਰੀ ਆਫਿਸ ਖੰਨਾ ਦੇ ਵਿੱਚ ਪਹੁੰਚੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਮੈਂ ਇਹ ਦੱਸਣਾ ਚਾਹੁੰਦਾ ਵੀ ਹਰ ਸਾਲ ਤਕਰੀਬਨ ਪਿਛਲੇ 7-8 ਸਾਲਾਂ ਤੋਂ ਪੰਜਾਬ ਕੇਸਰੀ ਗਰੁੱਪ ਖੰਨਾ ਵੱਲੋਂ ਇਹ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਸ ਵਾਰ ਵੀ ਇਹ ਖੂਨਦਾਨ ਕੈਂਪ 5 ਤਰੀਕ ਨੂੰ, 5 ਸਤੰਬਰ ਨੂੰ ਆਈਡੀ ਪੈਲਸ, ਆਈਡੀ ਬੈਂਕਟ ਹਾਲ ਜਿਹੜਾ ਉੱਥੇ ਲਗਾਇਆ ਜਾ ਰਿਹਾ ਹੈ। ਤੇ ਹਰ ਸਾਲ ਵਾਂਗ ਮੈਨੂੰ ਪੂਰਨ ਉਮੀਦ ਹੈ ਵੀ ਜਿਵੇਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਖੂਨਦਾਨੀ ਨੇ ਖੂਨਦਾਨ ਕਰਨ ਆਉਂਦੇ ਨੇ, ਤੇ ਇਸ ਵਾਰ ਵੀ ਵੱਡੀ ਗਿਣਤੀ ਦੇ ਵਿੱਚ ਹੀ ਖੂਨਦਾਨ ਕਰਨ ਜਿਹੜੇ ਲੋਕ ਪਹੁੰਚਣਗੇ। ਤੇ ਮੈਂ ਦੱਸਣਾ ਚਾਹੁੰਦਾ, ਲਾਲਾ ਜਗਤ ਨਾਰਾਇਣ ਜੀ, ਜਿਨ੍ਹਾਂ ਨੇ ਦੇਸ਼ ਦੀ ਅਮਨ ਸ਼ਾਂਤੀ ਅਤੇ ਅੱਤਵਾਦ ਦੇ ਵਿਰੁੱਧ ਲੜਦਿਆਂ ਆਪਣਾ ਬਲੀਦਾਨ ਦਿੱਤਾ ਹੈ, ਆਪਣਾ ਖੂਨ ਡੋਲ੍ਹਿਆ ਹੈ। ਤੇ ਅੱਜ ਸਾਡਾ ਵੀ ਫਰਜ਼ ਬਣਦਾ ਹੈ ਵੀ ਜੇ ਅੱਜ ਪੰਜਾਬ ਕੇਸਰੀ ਗਰੁੱਪ ਵੱਲੋਂ ਜਿਹੜਾ ਇਹ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ, ਵੀ ਇਹਦੇ ਵਿੱਚ ਉਸ ਜਿਹੜੀ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਦੇਸ਼ ਲਈ ਆਪਣਾ ਖੂਨ ਡੋਲ੍ਹਿਆ, ਉਹਨਾਂ ਲਈ ਖੂਨਦਾਨ ਕਰਕੇ ਉਹਨਾਂ ਨੂੰ ਇਹ ਸ਼ਰਧਾਂਜਲੀ ਦਈਏ। ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਅਵਿਨਾਸ਼ ਚੋਪੜਾ ਜੀ, ਸ਼੍ਰੀ ਅਭਿਜੇ ਚੋਪੜਾ ਜੀ ਦੀ ਜਿਹੜੀ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਹੈ, ਤੇ ਇਹਦੇ ਵਿੱਚ ਸਾਰੇ ਆਪਾਂ ਵੱਧ ਚੜ੍ਹ ਕੇ ਜਿਹੜਾ ਸਾਰੇ ਸ਼ਹਿਰ ਵਾਸੀ ਸਹਿਯੋਗ ਕਰੀਏ। ਤੇ ਮੈਨੂੰ ਪੂਰਨ ਆਸ ਹੈ ਵੀ ਹਰ ਵਾਰ ਜਿਵੇਂ ਸਾਨੂੰ ਪੂਰਨ ਸ਼ਹਿਰ ਵਾਸੀਆਂ ਦਾ ਸਹਿਯੋਗ ਮਿਲਦਾ ਹੈ, ਤੇ ਇਸ ਵਾਰ ਵੀ ਪੂਰਾ ਸਹਿਯੋਗ ਮਿਲੇਗਾ।
ਸਰ, ਕਿੰਨੇ ਯੂਨਿਟ ਕਲੈਕਟ ਕਰਨ ਤੁਹਾਡੀ ਉਹ ਹੈ ਪਲੈਨਿੰਗ ਹੈ?
ਦੇਖੋ, ਪਿਛਲੀ ਵਾਰ ਵੀ 400 ਤੋਂ 500 ਦੇ ਕਰੀਬ ਸਾਡੇ ਜਿਹੜੇ ਯੂਨਿਟ ਹੋਏ ਸੀ, ਉਸ ਤੋਂ ਪਿਛਲੇ ਸਾਲ 600 ਤੋਂ 700 ਦੇ ਵਿੱਚ ਸੀਗੇ। ਤੇ ਸਾਨੂੰ ਇਸ ਵਾਰ ਵੀ ਉਮੀਦ ਪੂਰੀ ਹੈ ਵੀ ਅਸੀਂ ਜਿਹੜਾ ਸਾਡਾ 600 ਦਾ ਜਿਹੜਾ ਟਾਰਗੇਟ ਹੈਗਾ ਪਿਛਲੀ ਵਾਰ ਦਾ, ਉਹਨੂੰ ਤਾਂ ਅਸੀਂ ਜ਼ਰੂਰ ਚਾਹੁੰਦੇ ਹਾਂ ਵੀ ਅਸੀਂ ਉਹਨੂੰ ਅਚੀਵ ਕਰੀਏ। ਤੇ ਉਸ ਕਰਕੇ ਜਿਹੜੇ ਅਸੀਂ ਲਗਾਤਾਰ ਜਿੰਨੀਆਂ ਵੀ ਸਾਡੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ, ਜਿਹੜੀਆਂ ਸਾਨੂੰ ਹਰ ਵਾਰ ਸਹਿਯੋਗ ਦਿੰਦੀਆਂ ਨੇ, ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ, ਰਾਜਨੀਤਿਕ ਜਿਹੜੀਆਂ ਪਾਰਟੀਆਂ ਨੇ, ਸਭ ਵੱਲੋਂ ਜਿਹੜਾ ਸਾਨੂੰ ਸਹਿਯੋਗ ਮਿਲਦਾ ਹੈ। ਅੱਜ ਹਰ ਜਿਹੜੀ ਵੀ ਧਾਰਮਿਕ ਜਾਂ ਲੋਕ ਸਮਾਜਿਕ ਸੰਸਥਾਵਾਂ ਸਾਰਿਆਂ ਜਿਹੜੀਆਂ ਜ਼ੋਰ ਲਗਾ ਰਹੀਆਂ ਨੇ, ਵੱਧ ਤੋਂ ਵੱਧ ਖੂਨਦਾਨ ਕਰਨ ਵਾਸਤੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ। ਮੀਟਿੰਗਾਂ ਦਾ ਜਿਹੜਾ ਹਰ ਰੋਜ਼ ਜਿਹੜਾ ਸਿਲਸਿਲਾ ਉਹ ਜਾਰੀ ਹੈ ਤੇ ਹਜੇ ਵੀ 5 ਤਰੀਕ ਦੇ ਵਿੱਚ 3-4 ਦਿਨ ਰਹਿੰਦੇ ਨੇ ਤੇ ਹੋਰ ਵੀ ਜਿਹੜਾ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਜਿਹੜਾ ਸਾਡਾ ਇਹ ਜਿਹੜਾ ਟੀਚਾ ਹੈ ਵੀ ਇਹਨੂੰ ਅਸੀਂ ਪੂਰਾ ਕਰੀਏ।
ਕਿਹੜੇ ਕਿਹੜੇ ਬਲੱਡ ਬੈਂਕ ਦੀਆਂ ਟੀਮਾਂ ਜਿਹੜੀਆਂ ਨੇ ਪਹੁੰਚ ਰਹੀਆਂ ਨੇ?
ਇੱਥੇ ਫਿਲਹਾਲ ਤਾਂ ਕੀ ਹੈ ਵੀ ਇਹ ਜਿਹੜਾ ਇੱਕ ਨਾ ਬਹੁਤ ਵੱਡਾ ਜਿਹੜਾ ਜਦੋਂ ਖੂਨਦਾਨ ਨਾ ਜਿਹੜਾ ਜਦੋਂ ਥੋੜਾ ਹੋਵੇ, ਉੱਥੇ ਆਪਾਂ ਦੋ ਤਿੰਨ ਟੀਮਾਂ ਬੁਲਾ ਸਕਦੇ ਹਾਂ। ਇਹ ਇੱਥੇ ਨਾ ਸਾਨੂੰ ਤਕਰੀਬਨ ਇੱਕ ਦਿਨ ਦੋ ਦਿਨ ਪਹਿਲਾਂ ਤੋਂ ਹੀ ਟੀਮਾਂ ਉੱਥੇ ਆ ਕੇ ਉਹ ਆਪਣੀ ਰਿਹਰਸਲ ਕਰਦੀਆਂ ਨੇ। ਇਸ ਕਰਕੇ ਅਸੀਂ ਜਿਹੜੀ ਖੰਨਾ ਨਰਸਿੰਗ ਹੋਮ ਦੇ ਬਲੱਡ ਬੈਂਕ ਦੀ ਟੀਮ ਹੈ, ਉਹ ਬੁਲਾਉਂਦੇ ਆ, ਕਿਉਂਕਿ ਉਹ ਇੱਕ ਦਿਨ ਪਹਿਲਾਂ ਵੀ ਉੱਥੇ ਆ ਕੇ ਪ੍ਰੋਪਰ, ਕਿਉਂਕਿ ਜੇ 5-600 ਬੰਦੇ ਦਾ ਆਪਾਂ ਅਰੇਂਜਮੈਂਟ ਕਰਨਾ ਹੈ ਨਾ, ਤਾਂ ਉਹ ਸੌਖਾ ਕੰਮ ਨਹੀਂ ਹੈਗਾ, ਕਿਉਂਕਿ ਇਹਦੇ ਲਈ ਬਹੁਤ ਇੱਕ ਸਿਸਟਮ ਨਾਲ ਚਲਾਉਣਾ ਪੈਂਦਾ ਹੈ। ਉਥੋਂ ਨਾਲ ਦੀ ਨਾਲ ਖੂਨ ਕਲੈਕਟ, ਬਲੱਡ ਕਲੈਕਟ ਕਰਕੇ ਵੀ ਪਹੁੰਚਾਉਣਾ ਪੈਂਦਾ। ਜ਼ਿਆਦਾ ਦੇਰ ਆਪਾਂ ਉੱਥੇ ਰੱਖ ਵੀ ਨਹੀਂ ਸਕਦੇ, ਕਿਉਂਕਿ 2 ਵਜੇ ਤੱਕ ਇਹ ਚੱਲਣਾ ਹੁੰਦਾ ਹੈ। ਤੇ ਉਸ ਕਰਕੇ ਉਹ ਪੂਰਾ ਮੈਨੇਜ ਜਿਹੜਾ ਬੰਦਾ ਕਰਦਾ, ਅਸੀਂ ਉਹਨਾਂ ਨੂੰ ਹੀ ਚਾਹੁੰਦੇ ਹੁੰਦੇ ਆ ਵੀ ਸਾਡੇ ਨਾਲ ਉਹੀ ਕੰਮ ਕਰਨ, ਤੇ ਉਹਨਾਂ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ। ਤੇ ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ ਵੀ ਉਹ ਸ਼ੁਰੂ ਕਰ ਦਿੰਦੇ ਨੇ ਉੱਥੇ ਆ ਕੇ ਸਾਰਾ ਕੁਝ ਸੈਟਿੰਗ ਕਰਾਉਣਾ।
ਮੇਰੀ ਜਿਹੜੀ ਬਲੱਡ ਦੀ ਕਲੈਕਸ਼ਨ ਹੈ, ਫਿਰ ਤੁਸੀਂ ਅੱਗੇ ਫਰਦਰ ਅੱਗੇ ਕਿੱਥੇ ਦੇ ਪਹੁੰਚਾਉਂਦੇ ਹੋ, ਕਿੱਥੇ ਡਿਪੋਜ਼ਿਟ ਹੋਗੇ?
ਇਹ ਉਹ ਬਲੱਡ ਬੈਂਕ ਕੋਲ ਹੀ ਜਾਂਦਾ ਹੈ ਜੀ। ਉੱਥੋਂ ਆਪਾਂ ਨੂੰ ਸਭ ਨੂੰ ਜੋ ਵੀ ਜਿਨ੍ਹਾਂ ਨੂੰ ਹਾਂਜੀ।
ਖੰਨੇ ਬਲੱਡ ਬੈਂਕ ਕੋਲ ਜਾਂਦਾ ਜੀ?
ਮੁੱਖ ਮਹਿਮਾਨ ਕੌਣ ਆ ਰਿਹਾ ਜੀ?
ਉਸ ਦਿਨ ਮੁੱਖ ਮਹਿਮਾਨ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਨ ਨੇ, ਹਰਚੰਦ ਸਿੰਘ ਬਰਸਟ ਜੀ ਨੇ ਤੇ ਸਾਡੇ ਅਭਿਜੀਤ ਚੋਪੜਾ ਜੀ, ਡਾਇਰੈਕਟਰ ਪੰਜਾਬ ਕੇਸਰੀ ਗਰੁੱਪ ਵੱਲੋਂ, ਉਹ ਵੀ ਪਹੁੰਚ ਰਹੇ ਨੇ। ਉਸ ਤੋਂ ਇਲਾਵਾ ਡਾਕਟਰ ਅਮਰ ਸਿੰਘ ਜੀ, ਗੁਰਕੀਰਤ ਜੀ, ਦੁੱਲੋ ਸਾਹਿਬ, ਯਾਨੀ ਕਿ ਜਿੰਨੀਆਂ ਵੀ ਸਾਡੇ ਇਲਾਕੇ ਦੀਆਂ ਰਾਜਨੀਤਿਕ ਤੇ ਧਾਰਮਿਕ ਸੰਤ ਮਹਾਂਪੁਰਸ਼ ਸਭ ਸਾਡੇ ਮੁੱਖ ਮਹਿਮਾਨ ਹੀ ਨੇ, ਸਭ ਸਭ ਪਹੁੰਚ ਰਹੇ।
ਰਾਈਡ ਕਿੰਨੇ ਵਜੇ ਸ਼ੁਰੂ ਹੋ ਜਾਣਾ ਜੀ ਆਪਣਾ?
9 ਵਜੇ ਸ਼ੁਰੂ ਹੋਣੀ।
Thank you sir, thank you.